ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਪੰਜ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਜੀ ਤੇ ਚਾਰ ਗੱਬਣ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ ਵਾ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ ਵੀਹ ਕਿਲੋਮੀਟਰ ਵਾਟ ਆ ਜੀ।
ਠੀਕ ਆ, ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਇੱਕ ਦੋ ਤੀਹ ਨੌ ਸੌ ਜੀ।
ਠੀਕ ਆ ਵੀਰੇ, ਅੱਜ ਪੰਜ ਨਗ ਆ ਜੀ ਟੋਟਲ?
ਅੱਜ ਆਪਣੇ ਕੋਲ ਵੀਰੇ ਪੰਜ ਵੈੜਾਂ, ਇੱਕ ਵੈੜ ਰਾਤ ਦੀ ਸੂਈ ਮਗਰ ਵੱਛੀ ਆ, ਚਾਰ ਗੱਭਣਾਂ ਵਾ।
ਠੀਕ ਹੈ ਜੀ, ਠੀਕ ਆ,
ਮੰਨ ਲਓ ਲਗਭਗ ਚਾਰਾਂ ਵੈੜਾਂ ਦੇ ਤਾਂ ਛੋਟੇ ਭਾਈ ਆ, ਇੱਕ ਬੱਚੀ ਚਲੋ ਵੱਡੀ ਆ, ਉਹਦਾ ਥੋੜਾ ਜਿਹਾ ਜ਼ਿਆਦਾ ਵਾਵਾ।
ਠੀਕ ਆ ਜੀ,
ਹਾਂਜੀ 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 ਹਾਂਜੀ।
ਠੀਕ ਆ, ਭਾ ਜਾਣੀ ਨਾਰਮਲ ਹੀ ਹੈ। ਠੀਕ ਹੈ, ਸੂਈ ਸਵਾਈ ਤੋਂ ਵੀਰੇ ਸ਼ੁਰੂ ਕਰਦੇ, ਸੂਆ ਕਿੰਨਾ ਜੀ?
ਇਹ ਦੂਜੇ ਸੂਏ ਵੈੜ ਸੂਈ ਆ ਵੀਰੇ, ਰਾਤ ਸੂਈ ਆ, ਜੇਰ ਦੀ ਗਾਰੰਟੀ ਹੋਊਗੀ ਆਪਣੀ, ਠੀਕ ਹੈ ਜੀ।
ਠੀਕ ਆ, ਬੱਚਾ
ਮਗਰ ਵੱਛੀ ਮਗਰ ਆ ਜੀ ਇਹਦੇ, ਬੱਚਾ ਬਹੁਤ ਚੰਗਾ ਦਿੱਤਾ ਇਹਨੇ, ਪੂਰੀ ਚੰਗੀ ਬਰੀਡ ਵਾਲੀ ਵੱਛੀ ਦਿੱਤੀ ਆ ਜੀ।
ਵੱਛੀ ਪੂਰੀ ਚੰਗੀ ਹੈ, ਬਾਕੀ ਚੈੱਕ ਕਰ ਸਕਦੇ ਹੋ ਜੀ। ਛੋਟਾ ਜਿਹਾ ਕੰਨ ਆ ਜੀਰ।
ਬੈੜ ਆਪ ਵੀ ਥਣ ਲੇਵੇ ਦੀ ਬਹੁਤ ਸਾਫ ਆ ਵੀਰੇ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਇਹ ਰਾਤ ਹੀ ਸੂਈ ਵੀਰੇ, ਦੀ ਇੱਕ ਚਵਾਈ ਹੋਈ ਸੁਬਾ, ਮੰਨ ਲਓ ਵੀ ਚਾਰ ਤੋਂ ਸਾਢੇ ਚਾਰ ਕਿਲੋ ਬੋਲਾ ਕੱਢਿਆ ਹੋਊਗਾ ਬੱਚੀ ਨੂੰ।
ਠੀਕ ਹੈ ਜੀ, ਪ੍ਰੋਪਰ ਹਜੇ ਖਾਲੀ ਤਾਂ ਹੋਈ ਨਹੀਂ, ਯਾਨੀ ਆਪਾਂ ਕਹਿ ਸਕਦੇ ਹਾਂ ਵੀ ਦਸ ਕਿਲੋ ਤੋਂ ਸਟਾਰਟਿੰਗ ਆ।
ਹਾਂਜੀ, ਖਾਲੀ ਨਹੀਂ ਹੋਈ। ਦਸ ਮੰਨ ਕੇ ਲੈ ਲੈ ਵੀਰੇ ਅਗਲਾ, ਨੌ ਮੰਨ ਕੇ ਲੈ ਲੇ ਵੀ ਅਗਲੇ ਦੀ ਆ ਹਨਾ, ਵੀ ਅਜੇ ਤਾਜ਼ੀ ਤਾਂ ਹੈਗੀ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਬਾਕੀ ਚੰਗੀ ਹੈ ਜਰਸੀ, ਥਣ ਭਾਂਡੇ ਦੀ ਪੂਰੀ ਸਾਫ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਦੀ ਵੀ ਚੰਗੀ ਆ। ਬਾਕੀ ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਹੈ, ਫਾਇਦਾ ਹੋ ਜਾਣਾ ਬਈ ਇੱਕ ਨਗ ਨਾ ਇੱਕ ਨਗ ਮਿਲ ਜਾਣਾ ਤੁਹਾਨੂੰ ਫ੍ਰੀ। ਪੂਰਾ ਮੋਟਾ ਥਣ, ਚਵਾਈ ਦੀ ਜੇਰ ਦੀ ਫੁੱਲ ਗਾਰੰਟੀ ਆ। ਬਾਈ ਕਹਿੰਦਾ ਬੇਫਿਕਰ ਹੋ ਕੇ ਆ ਜਾਓ। ਥਣ ਐਂਡ ਮੰਜੇ ਦੇ ਪਾਵਿਆਂ ਵਾਂਗੂ ਨਿਖੜਵਾ। ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ, ਇਹਦਾ ਤੇਰਾਂ ਤੋਂ ਚੌਦਾਂ ਕਿਲੋ ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ।
ਠੀਕ ਹੈ ਜੀ,
ਬਾਕੀ ਚਲੋ ਕੋਈ ਵੀ ਵੈੜ ਆ ਭਰਾ ਆਪਦੀ ਸਮਝ ਨਾਲ ਲਵੇ ਹਨਾ, ਵੀ ਗਰਮੀ ਹੈਗੀ ਵੀਰੇ, ਵੀ ਕਿੰਨਾ ਚੋ ਸਕਦਾ ਹਨਾ, ਵੀ ਆਪਣੀ ਗਾਰੰਟੀ ਦਿੱਤੀ ਅਗਲੇ ਨੂੰ ਕੀ ਕਰੂ ਜੇ ਜਾ ਕੇ ਅਗਲਾ ਸਾਂਭੂ ਵੀ ਨਾ।
ਸਮਝ ਨਾ ਲੈ ਲੈ, ਸਹੀ ਗੱਲ। ਠੀਕ ਆ। ਬਾਕੀ ਵੀਰੇ ਸਮਾਂ ਗਰਮੀ ਦਾ ਤੇ ਜੇ ਪ੍ਰਬੰਧ ਅਗਲੇ ਦਾ ਘੱਟ ਹੁੰਦਾ ਤੇ ਐਵੇਂ ਦੁੱਧ ਸੁੱਕ ਜਾਂਦਾ।
ਆਪਣੀ ਥਣਾਂ ਦੀ ਗਾਰੰਟੀ ਹੋਊਗੀ ਵੀਰੇ ਹਨਾ, ਮੰਨ ਕੇ ਚਵਾਈ ਇੱਕ ਨੰਬਰ ਹੋਊਗੀ, ਸਾਊ ਸੀਲ ਦੀ ਗਾਰੰਟੀ ਹੋਊਗੀ।
ਠੀਕ ਹੈ ਵੀਰੇ, ਠੀਕ ਆ। ਜਾਇਜ਼ ਦੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਇਹਦਾ ਬੱਚੀ ਦਾ ਵੀਰੇ ਚਾਲੀ ਚੋਂ ਮਾਨਦਾਨ ਕਰ ਦਾਂਗੇ।
ਚਾਲੀ ਹਜ਼ਾਰ, ਛੋਟੇ ਛੋਟੇ ਭਾਈ ਆ।
ਹਾਂਜੀ ਬਿਲਕੁਲ, ਹਾਂ ਛੋਟੇ ਭਾ ਬੱਚੀ ਦਾ ਲੇਵਾ ਅੱਗੋਂ ਵੀ ਦਿਖਾ ਦਿਓ ਥਣ ਹਨਾ, ਓਨਾ ਹੀ ਅੱਗੇ ਓਨਾ ਹੀ ਪਿੱਛੇ ਆ ਜੀ।
ਬਾਕੀ ਚੈੱਕ ਵੀ ਕਰ ਸਕਦੇ ਹੋ, ਓਨਾ ਹੀ ਅੱਗੇ ਓਨਾ ਹੀ ਪਿੱਛੇ। ਹਵਾਨੇ ਦੇ ਬਰੀਕ ਬਰੀਕ ਵੇਨਜ ਵੀ ਚੈੱਕ ਕਰ ਸਕਦੇ।
ਆ ਬਾਕੀ ਨਾ ਇਹਦੇ ਦਾਗ ਵੀਰੇ ਉਹ ਪਹਿਲਾਂ ਵਾਲੇ ਆ, ਵਾਲ ਆਏ ਹੋਏ ਉੱਪਰ, ਕਈ ਵਾਰ ਕੋਈ ਭਰਾ ਮੁੜ ਕੇ ਇਤਰਾਜ਼ ਕਰਦੇ ਯਾਰ ਦੱਸਿਆ ਨਹੀਂ ਹਨਾ।
ਆਪਾਂ ਦਿਖਾ ਦਿੰਨੇ ਆ, ਉਹ ਜ਼ਖਮ ਨਹੀਂ, ਇਹ ਦਾਗ ਹੀ ਆ, ਜਾਣੀ ਆਏ ਨਹੀਂ ਬਈ ਇਹ ਦੂਰੀ ਵਾਲਾ ਹਰੇ ਨਿਸ਼ਾਨ ਦਾਗ ਹੀ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਪਹਿਲਾਂ ਵਾਲੇ ਆ ਵੀਰੇ, ਵਾਲ ਆਏ ਹੋਏ ਉੱਪਰ।
ਤੇ ਦੋ ਨੰਬਰ ਵੀਰੇ ਇਹਦਾ ਸੂਆ ਕਿੰਨਾ ਜੀ?
ਇਹ ਵੈੜ ਨੇ ਦੂਜੇ ਸੂਏ ਸੂਣਾ ਵੀਰੇ, ਦੇਣ ਇਹ ਹਫਤੇ ਦੇ ਅੰਦਰ ਬਾਹਰ ਕੱਚੀ ਆ।
ਠੀਕ ਆ,
ਬਾਰਾਂ ਕਿਲੋ ਦੁੱਧ ਦੱਸਿਆ ਵੀਰੇ ਇਹਦਾ, ਹਾਈਟ ਦੀ ਮੀਡੀਅਮ ਆ, ਬੱਚੀ ਦਾ ਵਜਨ ਵਜਨ ਪੂਰਾ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਪਹਿਲੇ ਦੱਸ ਦਿੰਦੇ ਆ ਵੀਰੇ ਹਾਈਟ ਦੀ ਮੀਡੀਅਮ ਆ, ਕੋਈ ਵੱਡੀ ਮੰਨ ਕੇ ਨਾ ਆਵੇ।
ਲੇਵਾ ਲੂਆ ਬਹੁਤ ਸੋਹਣਾ ਵੀਰੇ।
ਹਫਤੇ ਤੋਂ ਦਸ ਦਿਨ ਬਾਈ ਦੱਸਦਾ ਕਿ ਲੈ ਜੂਗੀ ਜੀ। ਜਿਹੜੇ ਦਿਨ ਹੁੰਦੇ ਆ ਵੀਰੇ ਗਰਮੀ ਦਾ ਸਮਾਂ, ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾਂ ਦੀ ਗਾਰੰਟੀ ਹੈ, ਬੇਫਿਕਰ ਹੋ ਜਾਓ। ਬਾਕੀ ਥਣਾਂ ਦਾ ਸਾਈਜ਼ ਵੀ ਸੋਹਣਾ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ ਥਣ ਆ ਜੀ। ਥਣ ਆਪਾਂ ਚੈੱਕ ਵੀ ਕਰਵਾ ਦਿੰਦੇ ਆ, ਨੇੜੇ ਤੋਂ ਚੈੱਕ ਕਰ ਸਕਦੇ ਤੁਸੀਂ। ਐਨ ਕੱਲਾ ਕੱਲਾ ਨਿਖੜਵਾ ਥਣ। ਦੁੱਧ ਤੁਹਾਡੀ ਸਮਝ ਆ ਵੀਰੇ, ਤੁਹਾਡੀ ਸੇਵਾ ਜਿੰਨਾ ਤੁਸੀਂ ਸਕਦੇ ਆ। ਤੇ ਇਹਦੀ ਜਾਇਜ਼ ਕੀ ਡਿਮਾਂਡ ਵੀਰੇ ਲੈ ਲਈ?
ਬਰਾੜ ਐਵੇਂ ਮੁੱਲ ਅਠੱਤੀ ਚਾਲੀ ਜਿੰਨਾ ਮਰਜ਼ੀ ਕਰ ਲਈਏ ਵੀਰੇ ਹਨਾ, ਵੀ ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ, ਆਫਰ ਹੀ ਹੈ।
ਆਫਰ ਹੀ ਆ, ਹੁਣ ਤੁਸੀਂ ਆਪ ਹੀ ਦੇਖ ਲਓ ਨਾ ਗਰਮੀ ਦੀ ਰੁੱਤ ਦੇ ਵਿੱਚ।
ਗਰਮੀ ਦੀ ਰੁੱਤ ਆ, ਜਾਇਜ਼ ਡਿਮਾਂਡ ਆ ਜੀ।
ਹਾਂਜੀ,
ਛੱਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ, ਕੱਚੀ ਕੱਚੀ
ਇਹਦੇ 'ਚ ਇਹ ਆ ਵੀ ਤੀਹ ਬੱਤੀ ਵਾਲਾ ਕੋਈ ਫੋਨ ਨਾ ਲਾਵੇ ਵੀਰੇ।
ਲੈਣਾ ਹੀ ਹੈ ਛੱਤੀ।
ਹਾਂ, ਵਿੱਚੋਂ ਛੋੜ ਛੱਪਾ ਕਰਾਂਗੇ ਹਨਾ, ਵੀ ਐਵੇਂ ਨਾ ਕੋਈ ਵੀ ਸੌਦੇਬਾਜ਼ੀ ਵਾਲਾ ਕੰਮ ਹੈ ਨਹੀਂ।
ਠੀਕ ਆ, ਕੋਈ ਬਾਹਲਾ ਸੌਦੇਬਾਜ਼ੀ ਚ ਨਾ ਪਵੇ।
ਹਾਂਜੀ,
ਠੀਕ ਹੈ ਵੀਰੇ। ਤੇ ਅੱਗੇ ਨਗ ਆ ਗਿਆ ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਹਫ਼ਤੇ ਤੋਂ ਦਸ ਦਿਨ ਦੀ ਕੱਚੀ ਆ ਮੰਨ ਲਓ। ਭਾਲ ਜੀ ਪਾਉਣੀ ਸਟਾਰਟ ਕਰਤੀ, ਹੋ ਸਕਦਾ ਹਫ਼ਤੇ ਨੂੰ ਵੀ ਤਿਆਰ ਹੋ ਜਾਣੀ, ਤਾਂ ਦਸ ਦਿਨ ਮੰਨ ਲਓ।
ਠੀਕ ਹੈ ਜੀ, ਠੀਕ ਹੈ ਵੀਰੇ,
ਚੌਦਾਂ ਕਿਲੋ ਦੁੱਧ ਦੱਸਿਆ ਵੀਰੇ ਵੱਛੀ ਦੇ ਦਾ।
ਠੀਕ ਹੈ ਜੀ,
ਵਜਨ ਵਜਨ ਬਹੁਤ ਆ ਵੀਰੇ ਇਹਦਾ ਵੈੜ ਦਾ।
ਠੀਕ ਹੈ ਜੀ।
ਹਾਂਜੀ,
ਬਾਕੀ ਰੰਗ ਪ੍ਰਿੰਟ ਪੂਰਾ ਚੰਗਾ, ਵਜਨ ਵੀ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਹਫ਼ਤੇ ਤੋਂ ਦਸ ਦਿਨ ਵੀ ਦੱਸਦਾ ਕਿ ਲੈ ਜੂਗੀ ਹਜੇ ਚੌਦਾਂ ਪੰਦਰਾਂ ਕਿਲੋ ਵੀਰੇ।
ਇਹਦਾ ਚੌਦਾਂ ਕਿਲੋ ਦੁੱਧ ਦੱਸਿਆ ਵੀਰੇ।
ਠੀਕ, ਚੌਦਾਂ ਕਿਲੋ ਪਿਛਲੇ ਸੂਏ ਦਾ ਦੱਸਿਆ ਵਾ, ਦਿੱਤਾ ਹੋਊਗਾ ਵੀਰੇ, ਕੋਈ ਸ਼ੱਕ ਨਹੀਂ। ਠੰਮੀ ਬੜੀ ਆ, ਥਣ ਭਾਂਡੇ ਦੀ ਪੂਰੀ ਖੁੱਲੀ ਆ ਵੀਰੇ।
ਵਜਨ ਬਹੁਤ ਆ ਵੀਰੇ, ਲੇਵਾ ਬਹੁਤ ਕੱਢਣਾ ਵੈੜ ਨੇ।
ਵਾਲ ਢਿੱਲਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ। ਬੈਕ ਸਾਈਡ ਤੋਂ ਵੀ ਚੈੱਕ ਕਰ ਲਓ, ਮੁੱਠੀ ਵਾਲਾ ਥਣ ਲੱਗਿਆ ਵਾ ਪੂਰਾ ਹੱਥੀ ਚਵਾਈ ਵਾਲਾ, ਹੋਰ ਸ਼ਾਮ ਨੂੰ ਰੰਗ ਨਹੀਂ। ਬਾਕੀ ਰੰਗ ਪੂਰਾ ਵੀ ਚੰਗਾ। ਗਰਮੀ 'ਚ ਫਾਇਦਾ ਇਹ ਹੋ ਜਾਂਦਾ ਜਰਸੀ ਦਾ ਵੀ ਗਰਮੀ ਘੱਟ ਮਨਾਉਂਦੀ ਆ, ਦੁੱਧ ਵੀ ਕਰਮ ਵਾਲੀਆਂ ਦਾ ਸੰਘਣਾ ਹੁੰਦਾ। ਅੱਜ ਕੱਚੀ ਕੱਚੀ ਦਾ ਖੁੱਲਾ ਜਿਹਾ ਭਾਅ ਵੀਰੇ।
ਇਹਦਾ ਵੱਛੀ ਦਾ ਵੀਰੇ ਚੁਤਾਲੀ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ। ਬਾਕੀ ਜਦੋਂ ਵੈੜ ਤਿਆਰ ਹੋ ਗਈ ਨਾ ਬਰਾੜ, ਲੇਵਾ ਬਹੁਤ ਜ਼ਿਆਦਾ ਕੱਢੂਗੀ ਇਹ ਵੈੜ।
ਠੀਕ ਹੈ ਵੀਰੇ, ਸਹੀ ਗੱਲ ਹੈ।
ਹਾਂਜੀ
ਚੁਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਚੰਗੀ ਆ। ਜੇ ਕਿਸੇ ਨੇ ਤਿਆਰ ਕਰਕੇ ਵੇਚਣੀ ਵੀ ਹੋਈ ਤਾਂ ਵੀ ਚਾਰ ਪੈਸੇ ਦੇਣ ਵਾਲੀ ਆ ਜੀ। ਅੱਗੇ ਨਗ ਆ ਗਿਆ ਆਪਣਾ ਚਾਰ ਨੰਬਰ ਜੀ, ਇਹਦਾ ਸੂਆ ਕਿੰਨਾ ਜੀ?
ਹਾਂਜੀ, ਇਹ ਵੈੜ ਦਾ ਵੀ ਵੀਰੇ ਦੂਜਾ ਸੂਆ, ਹਫ਼ਤੇ ਦੀ ਕੱਚੀ ਆ ਮੰਨ ਕੇ ਚੱਲੋ, ਤੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦੱਸਿਆ ਵੀਰੇ ਇਹਦਾ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ,
ਕੱਦ ਕਾਠ ਵੱਡਾ, ਰੰਗ ਬਰੀਡ ਬਹੁਤ ਸੋਹਣੀ ਆ।
ਸਹੀ ਗੱਲ ਹੈ।
ਹਾਂਜੀ,
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਤੇ ਵੇਲ ਵੀ ਚੰਗੀ ਹੈ ਵੀਰੇ। ਕੋਈ ਐ ਨੀ ਗਾ ਵੀ ਵੇਲ ਘੱਟ ਆ। ਦਿਨ ਹਫ਼ਤੇ ਦੇ ਅੰਦਰ ਬਾਹਰ ਲੈ ਜੂਗੀ, ਦਿਨ ਕੋਈ ਫਿਕਸ ਨਹੀਂ ਹੁੰਦੇ ਵੀਰੇ, ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਦੱਸ ਦਿੰਦੇ ਆ, ਕਿਉਂਕਿ ਲਿਖਤੀ ਰੂਪ ਚ ਕਿਸੇ ਦੇ ਨਹੀਂ ਦਿਨ ਲਿਖੇ ਹੁੰਦੇ, ਸਾਰਾ ਮਾਲ ਖਰੀਦਿਆ ਹੀ ਹੁੰਦਾ ਬਾਈ ਦਾ। ਦੁੱਧ ਚੌਦਾਂ ਪੰਦਰਾਂ ਹੀ ਆ ਵੀਰੇ।
ਇਹਦਾ ਚੌਦਾਂ ਤੋਂ ਪੰਦਰਾਂ ਵੀਰੇ, ਵੱਡੀ ਵੱਛੀ ਆ ਮੰਨ ਲਓ, ਕੱਦ ਕਾਠ ਪੂਰਾ ਵਾ।
ਠੀਕ ਹੈ, ਹੱਕ ਆ ਵੀਰੇ ਇੰਨਾ ਕੁ ਦੇਣ ਦਾ, ਚਲ ਗਰਮੀ ਆ ਇੰਨਾ ਕੁ ਤਾਂ ਖੁੱਲਾ ਹੀ ਦੇ ਜਾਣਾ, ਜੇ ਖੁੱਲਾ ਪਸ਼ੂ ਹੁੰਦਾ ਤਾਂ ਵੱਧ ਵੀ ਦੇ ਜਾਂਦੀ, ਕਿਉਂਕਿ ਚੰਗੀ ਵੀਰੇ ਚੰਗੀ ਸੋਹਣਾ ਖਾਣਾ ਕੱਲੇ ਕੱਲਾ ਹੈ ਸੋਹਣਾ ਜੀ ਥਣਾ ਦਾ ਆਪਾਂ ਚੈੱਕ ਕਰਵਾ ਦਿੰਦੇ ਆ ਤੁਹਾਨੂੰ।
ਹਾਂਜੀ, ਥਣ ਬਹੁਤ ਚੰਗਾ ਲੱਗਿਆ ਵੀਰੇ।
ਅਜੇ ਬਾਲਟਨ ਬਹੁਤ ਪਈਆਂ ਨੇ, ਹਫ਼ਤੇ ਦਸਾਂ ਦਿਨਾਂ ਦੀ ਕੱਚੀ ਆ ਹਜੇ। ਇਹਦਾ ਫਿਰ ਛੋਟਾ ਜਿਹਾ ਡਿਮਾਂਡ ਕਰੇ,
ਇਹਦਾ ਵੀ ਬਰਾੜ ਚਾਲੀ ਚੋਂ ਮਾਨਤਾਨ ਕਰ ਦਾਂਗੇ ਵੀਰੇ।
ਜੋੜਾ ਲੈ ਜੇ ਸੱਜਣ ਕੋਈ,
ਰੇਟ ਪਹਿਲਾਂ ਵੀ ਜਾਇਜ਼ ਆ, ਕੋਈ ਨਹੀਂ ਵੱਧ ਮਾਨਤਾਨ ਕਰ ਦਾਂਗੇ।
ਆਫਰ ਹੀ ਅੱਜ ਦਾ ਚਾਲੀ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਭਾਅ ਵੇਖ ਲੈ ਵੀਰੇ ਕਿਹੜੇ ਵੱਛੀਆਂ ਦੇ ਕਿਤੇ।
ਅੱਗੇ ਨਗ ਆ ਗਿਆ ਵੀਰੇ, ਵੱਡੀ ਵਹਿੜ ਆ ਗਈ ਆ, ਪਹਿਲਾਂ ਹੀ ਦੱਸ ਦਿੰਨੇ ਆ ਇਹ ਕੱਦ ਕਾਠ ਜਿਹਨੂੰ ਆਪਾਂ ਵੱਡੀ ਜਰਸੀ ਕਹਿ ਦਿੰਨੇ ਆ। ਸੂਆ ਕਿੰਨਾ ਵਾ?
ਬਰਾੜ ਇਹ ਦੂਜੇ ਸੂਏ ਵੀਰੇ ਵੱਛੀ ਸੂਣੀ ਆ, ਪੱਚੀ ਤਰੀਕ ਨੂੰ ਮਾਲਕਾਂ ਦੇ ਦੱਸਣ ਮੁਤਾਬਕ ਦਿਨ ਪੂਰੇ ਇਹਦੇ।
ਠੀਕ ਆ, ਠੀਕ ਆ,
ਸਤਾਰਾਂ ਤੋਂ ਅਠਾਰਾਂ ਕਿਲੋ ਇਹਦਾ ਦੁੱਧ ਪਾਇਆ ਪਹਿਲੇ ਸੂਏ ਦਾ।
ਠੀਕ ਆ ਜੀ,
ਬਾਕੀ ਮੰਨ ਲਾ ਵੀ ਅਗਲਾ ਆਪਦੀ ਸਮਝ ਨਾਲ ਲਵੇ ਮੈਂ ਕਿੰਨਾ ਚੋ ਸਕਦਾ ਹਨਾ। ਵੀ ਲੇਵਾ ਵੱਛੀ ਨੇ ਬਹੁਤ ਜ਼ਿਆਦਾ ਬਣਾਉਣਾ ਤੇ ਫੁੱਲ ਹੀ ਵੱਡੀ ਆ।
ਠੀਕ ਆ ਜੀ, ਠੀਕ ਆ ਜੀ।
ਤੇ ਕੱਚੀ ਕੱਚੀ ਦਾ ਮੰਨ ਲਓ ਅੱਜ ਭਾਅ ਵੀ ਜਾਇਜ਼ ਹੋਊ ਇਹਦਾ।
ਭਾਅ ਵੀ ਜਾਇਜ਼ ਹੈ, ਟਾਈਮ ਕਢਾਇਆ ਤਾਂ ਵੈਸੇ ਹੀ ਆ ਵੀਰੇ।
ਹਾਂਜੀ, ਨਹੀਂ ਨਹੀਂ ਇਹ ਤਾਂ ਵੀਰੇ ਚੱਲਦਾ ਹੀ ਨਹੀਂ ਹੁੰਦਾ, ਆਮ ਹੀ ਗਾਈਆਂ 'ਚ ਆ ਜਾਂਦੀਆਂ ਚੀਜ਼ਾਂ।
ਠੀਕ ਆ, ਆਮ ਹੀ ਦੁੱਧ ਵਾਲੇ ਪਸ਼ੂ ਦੀ ਆਉਂਦਾ ਇਹ।
ਹਾਂਜੀ,
ਕੱਦ ਕਾਠ ਵੀ ਵੱਡਾ, ਜਿਹੜੇ ਵੱਡੀ ਜਰਸੀ ਦੇ ਸ਼ੌਕੀਨ ਆ, ਵੇਲ ਵੀ ਬਹੁਤ ਆ, ਵਜਨ ਵੀ ਬਹੁਤ ਆ। ਤੇ ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਵੀ ਸਤਾਰਾਂ ਅਠਾਰਾਂ ਕਿਲੋ ਦਿੱਤਾ। ਜੇ ਐਡੀ ਵੈੜ ਨੇ ਨਾ ਦਿੱਤਾ ਫਿਰ ਵੀਰੇ ਦੇਣਾ ਵੀ ਕਿਨੇ ਆ।
ਮਾਲਕਾਂ ਨੇ ਇਹ ਵੀ ਕਿਹਾ ਵੀਰੇ, ਮਾਲਕ ਨੇ ਇਹ ਵੀ ਗੱਲ ਕਹੀ ਸਾਡੀ ਵੱਛੀ ਅਠਾਰਾਂ ਤੋਂ ਲੈ ਕੇ ਵੀਹ ਕਿਲੋ ਦੀ ਗਾਰੰਟੀ ਤੇ ਦੇ ਦਿਓ, ਪਰ ਆਪਾਂ ਕਿਲੋ ਦੀ ਗਾਰੰਟੀ ਨਹੀਂ ਦਿੰਦੇ, ਅਗਲਾ ਆਪਦੀ ਸਮਝ ਨਾਲ ਲੈ ਲਵੇ ਹਨਾ।
ਠੀਕ ਆ, ਠੀਕ ਆ, ਸਮਝ ਨਾ ਅਗਲਾ ਸੇਵਾ ਨਾ ਕਰੂ ਫਿਰ ਤਾਂ ਵੀਰੇ ਕਿੱਥੇ ਕੱਢਣਾ।
ਤੂੰ ਵੈੜ ਵੇਖ ਲੈ ਵੀ ਕਿੱਡੀ ਆ। ਹਾਂਜੀ, ਹਾਈਟ ਵੇਖ ਲੈ ਕਿੱਡੀ ਵੱਡੀ ਆ।
ਤੇ ਜੇ ਸੇਵਾ ਵਾਲੇ ਘਰੇ ਜਾਵੜੀ, ਇਹ ਨਹੀਂ ਪਤਾ ਬਈ ਵੀਹ ਪਲੱਸ ਹੀ ਚਵਾ ਜੇ, ਕਿਉਂਕਿ ਵੱਡੀ ਆ ਵੈੜ, ਕੋਈ ਐ ਨਹੀਂ ਛੋਟੀ ਆ ਜੀ, ਕਿਤੇ ਹੀ ਮਿਲਦੀ ਐ ਏਡੀ ਜਰਸੀ।
ਇਹ ਵੀਹ ਤੋਂ ਪਲੱਸ ਵੀ ਦੇ ਦੇਵੇ। ਹਾਂਜੀ, ਹਰ ਰੋਜ਼ ਨਹੀਂ ਆਉਂਦੀ ਵੀਰੇ, ਕੋਈ ਵਿਰਲਾ ਦਸ ਪੰਦਰਾਂ ਦਿਨ ਹੀ ਪੀਸ ਹੀ ਆਉਂਦਾ ਏਡਾ।
ਹਾਂ, ਦਸੀ ਪੰਦਰਾਂ ਦਿਨ ਇੱਕ ਅੱਧਾ ਪੀਸ ਹੀ ਆਉਂਦਾ।
ਹਾਂਜੀ,
ਚੰਗਾ ਨਾ ਗਾ ਵੀਰੇ, ਚੰਗਾ ਹੀ ਦੁੱਧ ਪਾਊਗੀ, ਪਰ ਸੇਵਾ ਤੁਹਾਨੂੰ ਕਰਨੀ ਪੈਣੀ ਆ। ਸਮਾਂ ਡੇਟ ਮੁਤਾਬਕ ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ। ਬਾਕੀ ਤੁਸੀਂ ਦੋ ਚਾਰ ਦਿਨ ਚਾਹੇ ਵੱਧ ਮੰਨ ਕੇ ਆ ਜਿਓ, ਕਿਉਂਕਿ ਪਸ਼ੂ ਲੈ ਹੀ ਜਾਂਦਾ। ਇਹਦੀ ਜਾਇਜ਼ ਜੀ ਡਿਮਾਂਡ ਜੀ।
ਬਰਾੜ ਇਹ ਕੱਚੀ ਕੱਚੀ ਦਾ ਅੱਜ ਵੀਰੇ ਬਾਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਵੱਛੀ ਦਾ ਤਿਆਰ ਹੋਈ ਆਪਣੇ ਪਤਾ ਪਝੱਤਰ ਹਜ਼ਾਰ ਦੀ ਆ ਹਨਾ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਜਾਇਜ਼ ਡਿਮਾਂਡ ਆ ਜੀ।
ਹਾਂਜੀ,
ਬਾਹਠ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ ਜੀ।
ਉੱਪਰੋਂ ਚੌੜੀ ਚੂੜੀ ਦੇਖ ਲੈ ਕਿੰਨੀ ਆ, ਵਜਨ ਵਜਨ ਦੇਖ ਲੈ ਕਿੰਨਾ।
ਫੁੱਲ ਵਜਨ ਦੀ ਆ, ਨਿੱਗਰ ਆ ਜੀ ਪੂਰੀ, ਕੋਈ ਆਏ ਨਹੀਂ ਕਿ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੇ। ਧੰਨਵਾਦ।